ਮੈਨੂੰ ਇੱਥੋਂ ਪਿੰਡ ਦੇ ਵਿੱਚੋਂ ਹੀ ਫੋਨ ਗਿਆ ਵਾ ਕਿ ਤੇਰੇ ਬੱਚੇ ਡੁੱਬ ਗਏ ਆ। ਹੋਰ ਸਾਡੇ ਪਰਿਵਾਰ ਦੇ ਵਿੱਚ ਕਿਸੇ ਜੀ ਨੂੰ ਪਤਾ ਨਹੀਂ ਸੀ।
ਕਿਸ ਤਰ੍ਹਾਂ ਡੁੱਬ ਗਏ?
ਡੁੱਬ ਗਏ ਕਿ ਇਹ ਸਾਡੇ ਪਿੰਡ ਚ ਆਈਆਂ ਘੋੜੀਆਂ ਬਾਬਿਆਂ ਦੀਆਂ, ਜਵਾਕ ਉੱਥੇ ਖੇਡਦੇ ਰਹੇ ਆ ਤੇ ਉਦੋਂ ਜਦੋਂ ਕਿਤੇ ਵਾਪਸ ਆਉਣ ਲੱਗੇ ਜਵਾਕ, ਤੇ ਜਵਾਕ ਪਿਸ਼ਾਬ ਕਰਨ ਲੱਗਾ ਵਾ ਤੇ ਉਹ ਇੱਕ ਵੱਲਾਂ ਡਿੱਗ ਪਿਆ ਵਾ। ਪ੍ਰਭਜੀਤ ਸਿੰਘ ਦਾ ਕਿਤੇ ਪੈਰ ਫਿਸਲਿਆ ਤੇ ਉਹ ਵਿੱਚ ਡਿੱਗ ਪਿਆ ਪਹਿਲਾਂ। ਮੇਰਾ ਬੇਟਾ ਉਹਨੂੰ ਫੜਨ ਲੱਗਾ, ਉਹ ਵੀ ਵਿੱਚ ਡਿੱਗ ਪਿਆ।
ਲਾਪਰਵਾਹੀ ਤਾਂ ਵੀਰ ਜੀ ਭੱਠੇ ਵਾਲੇ ਦੀ ਹੈ। ਜੇ ਲੇਬਰ ਨਾਲ ਉਹਨਾਂ ਨੇ ਟੋਆ ਪੁੱਟ ਕੇ ਦਿੱਤਾ ਇਹ ਵੀ ਬਰਸਾਤ ਦਾ ਥੋੜਾ ਬਹੁਤਾ ਪਾਣੀ ਇੱਥੇ ਇਕੱਠਾ ਹੋ ਜੇ, ਤੇ ਜਦੋਂ ਉੱਥੇ ਲੇਬਰ ਹੀ ਜਾ ਚੁੱਕੀ, ਇੱਟਾਂ ਦਾ ਕੰਮ ਹੀ ਬੰਦ ਹੋ ਚੁੱਕਾ, ਤੇ ਉਹਨੂੰ ਇਹ ਟੋਆ ਬੰਦ ਕਰਾ ਕੇ ਜਾਣਾ ਚਾਹੀਦਾ ਹੈ। ਇਹ ਸਭ ਤੋਂ ਵੱਡੀ ਲਾਪਰਵਾਹੀ ਤਾਂ ਭੱਠੇ ਵਾਲੇ ਦੀ ਆ, ਉਹਦੇ ਕਿ ਲੇਬਰ ਦੀ ਤਾਂ ਗਲਤੀ ਕੋਈ ਨਹੀਂ।
ਤੇ ਮੈਂ ਵੀਰ ਜੀ ਉਦਾਂ ਗਿਆ ਵਾਂ ਤੇ ਉੱਥੇ ਜਿਵੇਂ ਵੇਖਿਆ ਕਿ ਬੱਚੇ, ਉੱਥੇ ਛੋਟਾ ਜਿਹਾ ਟੋਆ ਸੀ ਭੱਠੇ ਵਾਲਿਆਂ ਪੁੱਟਿਆ ਹੋਇਆ, ਕੋਈ 10 ਕੁ ਫੁੱਟ ਡੂੰਘਾ, 2 ਕੁ ਫੁੱਟ ਚੌੜਾ, ਕੋਈ ਜ਼ਿਆਦਾ ਲੰਬਾਈ 'ਚ ਨਹੀਂ, ਡੂੰਘਾਈ 'ਚ ਜ਼ਿਆਦਾ ਸੀ। ਉੱਥੇ ਬਹੁਤ ਲੋਕ ਇਕੱਠੇ ਹੋਏ ਤੇ ਕੋਈ ਵਿੱਚ ਨਹੀਂ ਉਤਰਦਾ ਸੀ। ਮੈਂ ਫਿਰ ਆਪਦੇ ਲੱਕ ਨੂੰ ਰੱਸਾ ਪਾ ਕੇ ਵਿੱਚ ਉਤਰ ਗਿਆ।
ਹਾਂਜੀ ਭਾਜੀ, ਕੀ ਨਾਂ ਤੇ ਕੀ ਸਾਰਾ ਮਾਮਲਾ?
ਮੇਰਾ ਨਾਮ ਜੀ ਨਿਸ਼ਾਨ ਸਿੰਘ ਹੈ। ਮੈਂ ਜੰਗਲਾਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਵਾਂ। ਮੈਂ ਆਪਣੀ ਡਿਊਟੀ ਦੇ ਦੌਰਾਨ ਉੱਥੇ ਡਿਊਟੀ ਤੇ ਸਾਂ। ਮੈਨੂੰ ਇੱਥੋਂ ਪਿੰਡ ਦੇ ਵਿੱਚੋਂ ਹੀ ਫੋਨ ਗਿਆ ਵਾ ਕਿ ਤੇਰੇ ਬੱਚੇ ਡੁੱਬ ਗਏ ਆ। ਹੋਰ ਸਾਡੇ ਪਰਿਵਾਰ ਦੇ ਵਿੱਚ ਕਿਸੇ ਜੀ ਨੂੰ ਪਤਾ ਨਹੀਂ ਸੀ।
ਕਿਸ ਤਰ੍ਹਾਂ ਡੁੱਬ ਗਏ?
ਡੁੱਬ ਗਏ ਕਿ ਇਹ ਸਾਡੇ ਪਿੰਡ ਚ ਆਈਆਂ ਘੋੜੀਆਂ ਬਾਬਿਆਂ ਦੀਆਂ, ਗੁਰਭੇਜ ਸਿੰਘ ਲੈ ਕੇ ਆਇਆ ਵਾ ਤੇ ਮੁੰਡਾ ਸੁਖਬੀਰ ਆ, ਉਹ ਨਾਲ ਹੀ, ਇੱਕ ਮੁੰਡਾ ਹਰਪਾਲ, ਉਹ ਨਾਲ ਹੀ। ਤੇ ਇਹ ਕਿਤੇ ਇਹਨਾਂ ਨੂੰ ਜਵਾਕਾਂ ਨੂੰ ਨਾਲ ਲੈ ਕੇ ਗਏ, ਉੱਥੇ ਛੱਡ ਕੇ ਆ ਗਏ ਜਵਾਕਾਂ ਨੂੰ, ਆਪ ਘਰ ਨੂੰ ਆ ਗਏ ਆ। ਜਵਾਕ ਉੱਥੇ ਖੇਡਦੇ ਰਹੇ ਆ ਤੇ ਉਦੋਂ ਜਦੋਂ ਕਿਤੇ ਵਾਪਸ ਆਉਣ ਲੱਗੇ ਜਵਾਕ, ਤੇ ਜਵਾਕ ਪਿਸ਼ਾਬ ਕਰਨ ਲੱਗਾ ਵਾ ਤੇ ਉਹ ਇੱਕ ਵੱਲਾਂ ਡਿੱਗ ਪਿਆ ਵਾ, ਜਿਹਦਾ ਨਾਮ ਹੈਗਾ ਵਾ ਆਪਣੇ ਪ੍ਰਿੰਸਦੀਪ ਸਿੰਘ ਆ, ਮੇਰੇ ਬੇਟੇ ਦਾ ਨਾਮ ਆ। ਦੂਸਰਾ ਮੇਰਾ ਭਤੀਜਾ ਵਾ, ਉਹਦਾ ਨਾਮ ਹੈਗਾ ਵਾ ਲਗਨ, ਉਹ ਦੂਜਾ ਆਪਣਾ ਯਾਰ ਪ੍ਰਭਜੀਤ ਸਿੰਘ। ਪ੍ਰਭਜੀਤ ਸਿੰਘ ਦਾ ਕਿਤੇ ਪੈਰ ਫਿਸਲਿਆ ਤੇ ਉਹ ਵਿੱਚ ਡਿੱਗ ਪਿਆ ਪਹਿਲਾਂ। ਮੇਰਾ ਬੇਟਾ ਉਹਨੂੰ ਫੜਨ ਲੱਗਾ, ਉਹ ਵੀ ਵਿੱਚ ਡਿੱਗ ਪਿਆ। ਉਹ ਤੋਂ ਛੋਟਾ ਮੇਰਾ ਇਹ ਭਤੀਜਾ ਮੇਰਾ ਵੀ ਵੱਡਾ ਵਾ, ਇਧਰ ਆ ਜਾ। ਇਹ ਭਤੀਜਾ ਮੇਰਾ, ਇਹ ਤੇ ਪ੍ਰਭਜੀਤ ਦਾ ਛੋਟਾ ਭਰਾ, ਇਹਨਾਂ ਦੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ। ਇਹ ਵੀ ਬੱਚਾ ਵਿੱਚ ਡਿੱਗ ਪਿਆ ਵਾ। ਇਹਨੂੰ ਵੀ ਗੋਤਾ ਆਇਆ, ਇਹਨੇ ਆਵਾਜ਼ ਮਾਰੀ ਬਾਹਰ ਖਲੋਤੇ ਬੱਚਿਆਂ ਨੂੰ ਵੀ ਮੇਰੇ ਭਰਾ ਡੁੱਬ ਗਏ, ਮੈਨੂੰ ਫੜੋ ਕੱਢੋ। ਇਹਨੂੰ ਕੱਢ ਲਿਆ ਗਿਆ ਵਾ। ਇਹਨੇ ਆਣ ਕੇ ਪਿੰਡ ਦੇ ਵਿੱਚ ਰੌਲਾ ਪਾਇਆ ਪਰਲੇ ਬੁਰਜ ਦੇਵਾ ਸਿੰਘ ਦੇ ਵਿੱਚ ਵੀ ਮੇਰੇ ਭਰਾ ਡੁੱਬ ਗਏ ਆ ਤੇ ਮੇਰਾ ਭਰਾਵਾਂ ਨੂੰ ਕੱਢੋ ਆਣ ਕੇ। ਉਥੋਂ ਰੌਲਾ ਪਾਉਣ ਦੇ ਬਾਵਜੂਦ ਤੇ ਪਿੰਡ ਚਲੋ ਉਹਨਾਂ ਨੇ ਆਪਦੇ ਪਿੰਡ 'ਚ ਅਨਾਊਂਸਮੈਂਟ ਕਰਾਈ ਤੇ ਇਹਨਾਂ ਵੀਰ ਉਹਨਾਂ ਨੂੰ ਪਤਾ ਲੱਗਾ, ਵੀਰ ਆਪਣੇ ਸਰਜੀਤ ਸਰਪੰਚ ਦਾ ਭਤੀਜਾ ਵਾ, ਇਹਨੂੰ ਵੀਰ ਨੂੰ ਪਤਾ ਲੱਗਾ, ਇਹ ਆਪਦਾ ਕੰਮ ਛੱਡ ਕੇ ਉਸੇ ਵੇਲੇ ਤੁਰੰਤ ਭੱਜ ਕੇ ਉੱਥੇ ਗਿਆ। ਕੋਈ 10-15 ਫੁੱਟ ਦਾ ਟੋਆ ਵਾ, ਇਹਨੇ ਵਿਚਾਰੇ ਨੂੰ ਉਹਦੇ ਵਿੱਚ ਛਾਲ ਮਾਰ ਕੇ ਵਿੱਚ ਜਾ ਕੇ ਪਹਿਲਾਂ ਮੇਰੇ ਬੇਟੇ ਪ੍ਰਿੰਸਦੀਪ ਨੂੰ ਕੱਢਿਆ। ਉਹਦਾ ਕੋਈ ਇੱਕ ਸਾਹ ਚੱਲਦਾ ਸੀ ਉਸ ਟਾਈਮ।
ਮੈਂ ਵੇਖਿਆ ਨਹੀਂ, ਮੈਂ ਕੱਢ ਕੇ ਤੇ ਫਿਰ ਫੜਾਦਾ ਬਾਹਰ।
ਤੇ ਉਹ ਇੱਕ ਸਾਹ ਚੱਲਿਆ, ਮੇਰਾ ਛੋਟਾ ਭਰਾ ਉੱਥੇ ਲਾਗੇ ਕੰਮ ਕਰਦਾ ਸੀ, ਉਹ ਲੈ ਕੇ ਉਹਨੂੰ ਭੱਜ ਗਿਆ ਵਾ। ਤੇ ਦੂਸਰੇ ਨੂੰ ਮੇਰੇ ਦੂਜੇ ਭਰਾ ਨਾਲ ਉੱਥੇ ਖੜੇ ਆ, ਉਹ ਇਹ ਵਿਚਾਰਾ ਵਿੱਚ ਵੜਿਆ ਸੀ, ਇਹਨੇ ਕੱਢ ਕੇ ਲਿਆਂਦਾ ਬੜੀ ਮੁਸ਼ਕਲ ਦੇ ਨਾਲ। ਤੇ ਜਦੋਂ ਉਹਨੂੰ ਕੱਢਿਆ ਤੇ ਉਹ ਮ੍ਰਿਤਕ ਹੀ ਪਾਇਆ ਗਿਆ ਸੀ।
ਤੇ ਅਸੀਂ ਤਾਂ ਇਹ ਇਨਸਾਫ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਵੀ ਪ੍ਰਸ਼ਾਸਨ ਵੱਲੋਂ ਕਾਰਵਾਈ ਹੁੰਦੀ ਆ। ਕੱਲ ਅਸੀਂ ਥਾਣਾ ਦੇ ਵਿੱਚ ਵੀ ਆਪਦਾ ਰੋਸ ਮੁਜ਼ਾਹਰਾ ਕੀਤਾ, ਸਾਡੀ ਕੋਈ ਸੁਣਵਾਈ ਨਹੀਂ ਹੋਈ ਉੱਥੇ। ਸਾਨੂੰ ਉਹਨਾਂ ਨੇ ਇਹੀ ਟਾਲ ਮਟੋਲ ਕਰਕੇ ਕੱਢ ਦਿੱਤਾ ਰਾਤ 11-12 ਵਜੇ ਵੀ ਤੁਸੀਂ ਜਾਓ, ਕੋਈ ਗੱਲ ਨਹੀਂ, ਸਵੇਰੇ ਆਪਾਂ ਪਰਚਾ ਕਰ ਦਿਆਂਗੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ, ਜੋ ਵੀ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਵੀ ਆ। ਬਾਕੀ ਵੀਰ ਦੇ ਜ਼ਬਾਨੀ ਸੁਣ ਲਓ ਕੀ ਘਟਨਾ।
ਹਾਂਜੀ, ਕੀ ਨਾਂ ਹੈ ਵੀਰ?
ਮੇਰਾ ਵੀਰ ਜੀ ਗੁਰਵਿੰਦਰ ਸਿੰਘ ਜੀ।
ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜਿਹੜੇ ਬੱਚੇ ਜਿਹੜੇ ਡਿੱਗ ਪਏ ਟੋਏ?
ਇਹ ਵੀਰ ਜੀ ਉੱਥੇ ਲਾ ਲਓ ਕਿ ਜਿਵੇਂ ਨਹਾਉਂਦੇ ਸੀ ਵਗੈਰਾ, ਤੇ ਮੈਂ ਤੇ ਪਿੰਡ ਹਾਂ, ਘਰ ਹਾਂ, ਤੇ ਮੈਨੂੰ ਫੋਨ ਆਇਆ ਕਿਸੇ ਵੀਰ ਦਾ ਕਿ ਇਦਾਂ ਬੱਚੇ ਡੁੱਬੇ ਆ ਤੇ ਆ ਜਾਓ ਮਾੜਾ ਜਿਹਾ, ਇੱਥੇ ਆਪਾਂ ਨੂੰ ਹੈਲਪ ਦੀ ਲੋੜ ਆ। ਤੇ ਮੈਂ ਵੀਰ ਜੀ ਉਦਾਂ ਗਿਆ ਵਾਂ ਤੇ ਉੱਥੇ ਜਿਵੇਂ ਵੇਖਿਆ ਕਿ ਬੱਚੇ ਉੱਥੇ ਛੋਟਾ ਜਿਹਾ ਟੋਆ ਸੀ ਭੱਠੇ ਵਾਲਿਆਂ ਪੁੱਟਿਆ ਹੋਇਆ, ਕੋਈ 10 ਕੁ ਫੁੱਟ ਡੂੰਘਾ, 2 ਕੁ ਫੁੱਟ ਚੌੜਾ, ਕੋਈ ਜ਼ਿਆਦਾ ਲੰਬਾਈ 'ਚ ਨਹੀਂ, ਡੂੰਘਾਈ 'ਚ ਜ਼ਿਆਦਾ ਸੀ। ਉੱਥੇ ਬਹੁਤ ਲੋਕ ਇਕੱਠੇ ਹੋਏ ਤੇ ਕੋਈ ਵਿੱਚ ਨਹੀਂ ਉਤਰਦਾ ਸੀ। ਮੈਂ ਫਿਰ ਆਪਦੇ ਲੱਕ ਨੂੰ ਰੱਸਾ ਪਾ ਕੇ ਵਿੱਚ ਉਤਰ ਕੇ ਵੇਖਿਆ ਤੇ ਜਿਹੜੇ ਬੱਚੇ ਵਿੱਚ ਸੀ ਉਹਨਾਂ ਦੇ ਪਰ ਕੱਪੜੇ ਲੱਥੇ ਹੋਏ ਸੀ ਤੇ ਜਿਹੜਾ ਕਿ ਉਹਦਾ ਮੇਰਾ ਹੱਥ ਪੈਰ ਨਹੀਂ ਅੜਦਾ ਸੀ। ਫਿਰ ਜ਼ਿਆਦਾ ਵਾਰੀ ਲਾ ਲਓ ਕਿ ਕੋਸ਼ਿਸ਼ ਕਰਨ ਦੇ ਨਾਲ ਕਿ ਫਿਰ ਉਹਦਾ ਲੱਕ ਦੇ ਥੱਲੇ ਪੈਰ ਅੜਿਆ ਤੇ ਉਹਦੇ ਨਾਲ ਮੈਂ ਜੇ ਇੱਕ ਬੱਚਾ ਤਾਂਹ ਚੁੱਕਿਆ। ਫਿਰ ਉਹ ਤੋਂ ਥੋੜਾ ਚਿਰ ਬਾਅਦ ਚ ਹੋਰ ਕੋਸ਼ਿਸ਼ ਕੀਤੀ, ਦੂਜਾ ਬੱਚਾ ਉਹਦੇ ਲਾਗੇ ਪਿਆ ਸੀ।
ਅੱਛਾ, ਤੇ ਬੱਚੇ ਇੱਕ ਕਹਿੰਦੇ ਮੌਕੇ ਡੈਡ ਹੋ ਗਿਆ ਸੀ, ਦੂਜੇ ਦੇ ਸਾਹ ਚੱਲਦੇ ਸੀ?
ਇਹਨਾਂ ਨੇ ਵੀਰ ਜੀ ਮੈਂ ਵੇਖਿਆ, ਜਿਵੇਂ ਲਾ ਲਓ ਆਪਾਂ ਨੂੰ ਕਿਹੜਾ ਕੋਈ ਪਤਾ, ਮੈਂ ਤੇ ਵੀਰ ਜੀ ਕੱਢ ਕੇ ਜਿਵੇਂ ਦੇ ਬਾਹਰ ਫੜਾ ਦੇ ਬੱਚੇ।
ਕਿੰਨਾ ਕੁ ਡੂੰਘਾ ਪਾਣੀ?
ਡੂੰਘਾ ਵੀਰ ਜੀ ਲਾ ਲਓ ਕਿ ਮੈਂ ਠਾਹ ਨੂੰ ਟੁੱਬੀ ਮਾਰਦਾ ਤੇ ਮੇਰੇ ਪੈਰ ਨਹੀਂ ਲੱਗਦੇ ਥੱਲੇ ਜੀ। ਕੋਈ ਕਮ ਸੇ ਕਮ 10 ਕੁ ਫੁੱਟ ਦਾ ਹੈਗਾ ਇਹ ਜੀ। ਹਾਂਜੀ ਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਲਸ਼ਨ ਸਿੰਘ ਹੈ ਜੀ।
ਹਾਂਜੀ, ਕਿਸ ਤਰ੍ਹਾਂ ਜਿਹੜਾ ਬੱਚੇ ਜਿਹੜੇ ਟੋਏ 'ਚ ਡਿੱਗ ਪਏ?
ਬੱਚੇ ਭਾਜੀ ਇੱਥੇ ਖੇਡ ਰਹੇ ਸੀ ਜਵਾਕ ਆਪਣੇ ਜੱਟ ਸਿੱਖ, ਉਧਰੋਂ ਆਏ, ਉਹਨਾਂ ਨੂੰ ਬਾਹਰੇ ਬਾਹਰ ਲੈ ਗਏ। ਉੱਥੇ ਚਰਾ ਰਹੇ ਸੀ ਘੋੜੇ, ਉਹਨਾਂ ਨੂੰ ਭਾਜੀ ਉੱਥੇ ਲੈ ਗਏ। ਆਪ ਉਹਨਾਂ ਨੂੰ ਛੱਡ ਕੇ ਜਵਾਕਾਂ ਨੂੰ ਉਹ ਘਰੇ ਆ ਗਏ ਆ। ਉਹ ਜਵਾਕ ਖੇਡਦੇ ਕਿਤੇ ਪੈਰ ਫਿਸਲ ਗਿਆ, ਟੋਏ 'ਚ ਡਿੱਗ ਗਏ ਆ। ਟੋਇਆ 10 ਫੁੱਟ ਦਾ ਸੀ, ਉਹਨਾਂ ਤੋਂ ਬਾਹਰ ਨਹੀਂ ਲੱਗਿਆ। ਦੂਜਾ ਮੁੰਡਾ ਵੀ ਗਿਆ ਤੇ ਉਹਨੂੰ ਕੱਢਣ ਲੱਗਾ, ਫੜਨ ਲੱਗਾ, ਉਹ ਵੀ ਨਾਲੇ ਡਿੱਗ ਪਿਆ। ਬਾਅਦ 'ਚ ਆਪਣੇ ਇੱਥੋਂ ਲੌਸਮੈਂਟ ਕਰਵਾਈ ਕਿ ਉੱਥੇ ਬੱਚੇ ਡਿੱਗ ਪਏ ਆ। ਜਿੰਨਾ ਚਿਰ ਬੱਚੇ ਕੱਢੇ, ਓਨਾ ਚਿਰ ਨੂੰ ਬੱਚੇ ਡੈੱਡ ਹੋ ਗਏ ਭਾਈ।
ਕੀ ਮੰਗ ਕੀ ਕਰਦੇ?
ਮੰਗ ਭਾਜੀ ਇਹੀ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਜੋ ਵੀ ਉਹਨਾਂ ਨੂੰ ਸਜ਼ਾ ਕਰਵਾਉਣੀ ਚਾਹੀਦੀ ਆ।
ਹਾਂਜੀ, ਕੀ ਨਾਂ ਜੀ?
ਲਖਵਿੰਦਰ ਸਿੰਘ।
ਤੇ ਅੱਜ ਇੱਥੇ ਪਹੁੰਚੇ ਹੋ, ਜਿਹੜੇ ਬੱਚਿਆਂ ਦੀ ਡੈਥ ਹੋਈ ਆ ਪਾਣੀ 'ਚ ਡੁੱਬ ਕੇ।
ਹਾਂਜੀ।
ਤੇ ਇਹ ਜਿਹੜੀ ਪਾਣੀ ਦੇ ਟੋਇਆ ਕਿਹਨੇ ਪੁੱਟਿਆ ਤੇ ਕਿਸ ਤਰ੍ਹਾਂ ਪੁੱਟਿਆ ਗਿਆ?
ਇਹ ਵੀਰ ਜੀ ਭੱਠੇ ਦਾ ਨਾਂ ਹੈਗਾ ਐਸਐਮ ਤੇ ਭੱਠੇ ਦੇ ਮਾਲਕ ਦਾ ਨਾਂ ਹੈਗਾ ਜਗਮੋਹਨ ਸਿੰਘ।
ਤਾਂ ਕਿਸੇ ਦੀ ਲਾਪਰਵਾਹੀ ਲੱਗੀ?
ਲਾਪਰਵਾਹੀ ਤਾਂ ਵੀਰ ਜੀ ਭੱਠੇ ਵਾਲੇ ਦੀ ਹੈ। ਜੇ ਲੇਬਰ ਨਾਲ ਉਹਨਾਂ ਨੇ ਟੋਆ ਪੁੱਟ ਕੇ ਦਿੱਤਾ ਇਹ ਵੀ ਬਰਸਾਤ ਦਾ ਥੋੜਾ ਬਹੁਤਾ ਪਾਣੀ ਇੱਥੇ ਇਕੱਠਾ ਹੋ ਜੇ, ਤੇ ਜਦੋਂ ਉੱਥੇ ਲੇਬਰ ਹੀ ਜਾ ਚੁੱਕੀ, ਇੱਟਾਂ ਦਾ ਕੰਮ ਹੀ ਬੰਦ ਹੋ ਚੁੱਕਾ, ਤੇ ਉਹਨੂੰ ਇਹ ਟੋਆ ਬੰਦ ਕਰਾ ਕੇ ਜਾਣਾ ਚਾਹੀਦਾ ਹੈ। ਤੇ ਸਭ ਤੋਂ ਵੱਡੀ ਲਾਪਰਵਾਹੀ ਤਾਂ ਭੱਠੇ ਵਾਲੇ ਦੀ ਆ, ਉਹਦੇ ਲੇਬਰ ਦੀ ਤਾਂ ਗਲਤੀ ਕੋਈ ਨਹੀਂ। ਲੇਬਰ
5-7 ਦਿਨ ਹੋ ਗਏ, ਉਦੋਂ ਸਾਡਾ ਬੰਦਾ ਇੱਕ ਟੋਏ ਇਹਨਾਂ ਦੇ ਪੁੱਟਿਆਂ ਦੇ ਵਿੱਚ ਡਿੱਗ ਪਿਆ ਵਾ। ਲੈਟਰਿੰਗ ਵਾਲੇ ਟੋਇਆਂ ਦੇ ਵਿੱਚ। ਉਹ 5-6 ਦਿਨ ਹੋ ਗਏ ਆ, ਉਹਨੂੰ ਵੀ ਆਵਾਜ਼ਾਂ ਮਾਰੀਆਂ, ਉਹਨੇ ਵਿਚਾਰਾ ਅੜਿਆ ਵਿੱਚੇ ਲੰਮ ਗਿਆ ਤੇ ਦੋ ਤਿੰਨ ਕਿੱਲਿਆਂ ਦੇ ਆਵਾਜ਼ਾਂ ਸੁਣੀਆਂ ਕਿਸੇ ਨੇ ਤੇ ਫੇਰ ਉੱਥੋਂ ਆ ਕੇ ਤੇ ਉਹਨੂੰ ਕੱਢਿਆ।
ਇਹ ਵੀ ਭੱਠੇ ਵਾਲਿਆਂ ਦਾ ਟੋਇਆ?
ਇਹ ਵੀ ਭੱਠੇ ਵਾਲਿਆਂ ਦਾ ਟੋਆ ਹੀ ਆ।
ਮਤਲਬ ਟੋਏ ਪੂਰੇ ਨਹੀਂ ਹੈ?
ਆ ਪੂਰੇ ਨਹੀਂ ਗੇ, ਜਿਹੜੇ ਲੈਟਰਿੰਗਾਂ ਦੇ ਬਣਾਉਂਦੇ ਟੋਏ ਜਿਹੜੇ ਆ, ਨਗੇਲੀ ਚੱਲਦੀ।
ਗਟਰ ਬਹੁਤ ਜ਼ਿਆਦੇ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਾਰੇ?
ਮੰਗ ਕਰਦੇ ਅਸੀਂ, ਇਹਨੇ ਇਨਸਾਫ ਮਿਲਣਾ ਚਾਹੀਦਾ ਸਾਨੂੰ ਇਸ ਚੀਜ਼ ਦਾ। ਬੱਚੇ ਸਾਰਿਆਂ ਦੇ ਸਾਂਝੇ ਹੁੰਦੇ, ਬੱਚੇ ਲੱਭਦੇ ਆ ਕਦੋਂ ਜਵਾਕ ਜੰਮਦਾ, ਕਦੋਂ ਪਾਲੀਦਾ, ਕਦੋਂ ਵੱਡਾ ਕਰੀਦਾ, ਕਿੰਨੀਆਂ ਆਸਾਂ ਰੱਖੀਦੀਆਂ ਉਹਦੇ ਤੇ, ਤੇ ਮਾਂ ਪਿਓ ਦੇ ਆਸਾਂ ਤੇ ਪਾਣੀ ਫਿਰ ਗਿਆ।
ਉਹਦੇ ਚ ਫਿਰ ਗਿਆ ਖਾਲੀ।
ਉਹਨਾਂ ਦੇ ਛੱਡਿਆ, ਸਾਡੇ ਵੀ ਫਿਰ ਗਿਆ ਨਾਲ।
ਛੋਟੇ ਬੱਚੇ ਜਦੋਂ ਵੀਰ ਜੀ ਇੱਥੋਂ ਕੱਢੇ, ਉਦੋਂ ਤਾਂ ਹੀ ਨਿਕਲਦੀਆਂ ਸੀ, ਜਿੰਨਾਂ ਬੱਚਿਆਂ ਨੂੰ ਆਪਦਾ ਬਹੁਤ ਹੀ
ਮਾਪਿਆਂ ਨੂੰ ਕਿੱਥੇ ਲੱਭ ਦਿੱਤੀਆਂ, ਮੁੱਲ ਲੱਭਦੇ ਹੁਣ ਤੇ ਲੋਕ ਲੈ ਲੈਣਾ, ਮੁੱਲ ਇਹ ਚੀਜ਼ਾਂ ਮਿਲਦੀਆਂ ਨਹੀਂ।
ਉਸ ਗਰੀਬ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ ਭੱਠੇ ਵਾਲੇ ਤੇ ਵੀ ਕਾਰਵਾਈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ, ਕਾਨੂੰਨੀ ਕਾਰਵਾਈ।
ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਗਵਾਹੀ
ਬਣਦੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਦਰਬਾਰਾ ਸਿੰਘ।
ਤੇ ਉਹ ਤੁਹਾਡੇ ਬੇਟੇ ਦਾ ਜਿਹੜਾ ਨਾਂ ਲਾਉਣ ਡਿਆ ਵੀ ਤੁਹਾਡਾ ਬੇਟਾ ਲੈ ਗਿਆ ਭੇਜਾ ਸਿੰਘ?
ਕੋਈ ਨਹੀਂ ਲੈ ਕੇ ਗਿਆ, ਕੋਈ ਨਹੀਂ ਲੈ ਕੇ ਗਿਆ, ਇਹ ਝੂਠ ਝੂਠ।
ਉਹ ਤੇ ਕਹਿੰਦੇ ਵੀ ਤੁਹਾਡਾ ਬੇਟਾ ਚਾਹ ਵੀ
ਮੈਂ ਆਖਿਆ ਚਾਹ ਪਿਆ ਗਿਆ ਸੁਖਬੀਰ, ਤੇ ਉਦੋਂ ਬੱਚੇ ਕੱਢ ਕੇ ਹਰੀਕੇ ਵੀ ਲੈ ਗਏ ਆ ਬੱਲੇ ਡਾਕਟਰ ਕੋਲੇ।
ਤੁਹਾਡਾ ਬੇਟਾ ਕਿੱਥੇ ਆ? ਜੇ ਨਹੀਂ ਲੈ ਗਿਆ ਤੇ ਉਹ ਫਿਰ ਸਾਹਮਣੇ ਕਿਉਂ ਨਹੀਂ ਆਉਂਦਾ?
ਉਹ ਕੱਲ ਇਹਨਾਂ ਦੇ ਕੋਲ ਹੀ ਰਿਹਾ।
ਹੁਣ ਕਿੱਥੇ ਤੁਹਾਡਾ ਬੇਟਾ?
ਹੁਣ ਬਾਬਿਆਂ ਕੋਲੇ ਢਾਬ ਸਰ।
ਜਿਹੜੇ ਬੇਟੇ ਤੁਹਾਡੇ ਤੇ ਇਲਜ਼ਾਮ ਲਾਏ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਬਿਲਕੁਲ ਗਲਤ ਹੈ, ਸ਼ਰੇਆਮ ਸ਼ਰੇਆਮ ਗਲਤ ਹੈ। ਬਾਕੀ ਮੇਰਾ ਇਹਨਾਂ ਨਾਲ ਕੋਈ ਦੁੱਖ ਸ਼ਰੀਕਾ ਤੇ ਮੇਰੀ ਇਹਨਾਂ ਕੋਈ ਜਾਇਦਾਦ ਸਾਂਭਣੀ, ਕੋਈ ਜ਼ਮੀਨ ਸਾਂਭਣੀ ਇਹਨਾਂ ਨੇ ਵਿਚਾਰਿਆਂ ਨੇ। ਮੇਰਾ ਨਾ ਗਰੀਬਾਂ ਨਾਲ ਕਰ ਮੇਰੇ ਤੇ ਜਦੋਂ ਡਾਰੇ ਡੇਰੇ 'ਚ ਇਹਨੂੰ ਆਵਾਜ਼ ਮਾਰੀ ਦੀ ਸੇਵਾ ਕਰਦਾ ਸੀ ਤੇ ਸਾਡੀਆਂ ਮੱਠੀਆਂ ਕੱਢ ਜਾ, ਸਾਡੇ ਅੱਜ ਪਕੌੜੇ ਕੱਢਦੇ, ਸੰਗਤ ਦੇ ਪਕੌੜੇ ਕੱਢ ਜਾ।
ਕੌਣ ਸੇਵਾ ਕਰਦਾ ਸੀ?
ਨਿਸ਼ਾਨ ਸਿੰਘ। ਮਾਤਾ ਇਹਦੀ ਵੀ ਜਾਂਦੀ ਸੀ ਇੱਥੇ ਜਿਹੜੀ ਐਤਵਾਰ ਦੇ ਐਤਵਾਰ।
ਨਹੀਂ, ਉਹ ਚੀਜ਼ ਵੱਖਰੀ ਹੈ, ਜਿਹੜੀ ਬੱਚੇ ਦੀ ਜਿਹੜੀ ਮੌਤ ਹੋਈ ਆ, ਇਸ ਵਕਤ ਘਰ ਦੇ ਵਿੱਚ ਗਮਗੀਨ ਮਾਹੌਲ ਰਿਹਾ ਤੇ ਤੁਹਾਡੇ ਬੇਟੇ ਦਾ ਨਾਂ ਲਾਇਆ ਰਿਹਾ।
ਉਹ ਤਾਂ ਹੁਣ ਮੇਰੀ ਗੱਲ ਸੁਣੋ, ਜਦੋਂ ਇਲਜ਼ਾਮ ਆ ਕਿਸੇ ਦੇ ਨਾਲ, ਜਦੋਂ ਮਰਜ਼ੀ ਮੜ ਜਾਓ, ਜਿਹਦੇ ਨਾਲ ਮਰਜ਼ੀ ਮੜ ਜਾਓ। ਹੁਣ ਮੈਂ ਆਖੂੰਗਾ ਨਹੀਂ ਮੇਰੇ ਬੇਟੇ ਨਹੀਂ ਖੜੇ, ਫਲਾਣੇ ਨੇ ਖੜੇ, ਤੇ ਇਸ ਤਰ੍ਹਾਂ ਮੜਿਆ ਜੀ। ਮੈਨੂੰ ਜਿੱਥੇ ਮਰਜ਼ੀ ਆ, ਜਿੱਥੇ ਮਰਜ਼ੀ ਗੁਰਦੁਆਰੇ ਚੜਾ ਲੈਣ, ਮੇਰਾ ਇੱਕ ਬੱਚਾ ਤੇ ਇੱਕ ਪੋਤਰਾ ਮੈਂ ਲੈ ਕੇ ਗੁਰਦੁਆਰੇ ਚੜ੍ਹਦਾ। ਜੇ ਮੇਰੇ ਬੱਚੇ ਨੇ ਇਹਨਾਂ ਦੇ ਬੱਚਿਆਂ ਨੂੰ ਆਵਾਜ਼ ਵੀ ਮਾਰੀ ਤੇ ਖੜਿਆ ਹੋਵੇ, ਇਹ ਤੋਂ ਉੱਤੇ ਕੀ ਆ?